ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਪੁਰਤਗਾਲ ਦੇ ਵਿੱਚੋਂ ਬਹੁਤ ਵੱਡੀ ਖਬਰ ਆ ਰਹੀ ਹੈ ਵੋਟਾਂ ਦੇ ਬਾਰੇ। ਪੁਰਤਗਾਲ ਦੇ ਵਿੱਚ ਜੋ ਅੱਜ ਇਲੈਕਸ਼ਨ ਹੋਣੀਆਂ ਸੀ, ਹੁਣੇ ਹੁਣੇ ਲਾਈਵ ਉਹਦਾ ਜਿਹੜਾ ਆਪਾਂ ਰਿਜ਼ਲਟ ਸੁਣ ਕੇ ਹਟੇ ਹਾਂ, ਜਿਸ ਦੇ ਵਿੱਚ ਇਹ ਪਤਾ ਲੱਗਿਆ ਕਿ ਪੀ ਐਸ ਪਾਰਟੀ, ਜਿਹੜੀ ਪਾਰਟੀ ਸੋਸ਼ਲਿਸਟ ਆ, ਜਿਹੜੀ ਪੁਰਤਗਾਲ ਦੀ ਪਾਰਟੀ, ਉਹਨਾਂ ਨੇ ਜੋ ਪੁਰਤਗਾਲ ਦੇ ਮੌਜੂਦਾ ਜਿਹੜੀ ਸਰਕਾਰ ਸੀਗੀ ਉਹਦੇ ਨਾਲੋਂ ਆਪਣੀ ਜਿਹੜੀ ਦੋਵਾਂ ਦੀ ਜਿਹੜੀ ਸਾਂਝੇਦਾਰੀ ਸੀ, ਆਪਣੀ ਸਾਂਝੇਦਾਰੀ ਹਟਾ ਲਈ ਹੈ। ਉਹਨਾਂ ਨੇ ਕਿਹਾ ਵੀ ਅਸੀਂ ਵੋਟਾਂ ਚਾਹੁੰਦੇ ਹਾਂ, ਕਿਉਂਕਿ ਪੁਰਤਗਾਲ ਦੇ ਮੌਜੂਦਾ ਪ੍ਰਾਈਮ ਮਿਨਿਸਟਰ ਦੇ ਉੱਤੇ ਜੋ ਇਲਜ਼ਾਮ ਲੱਗੇ ਸੀਗੇ, ਉਸ ਦੀ ਵਜ੍ਹਾ ਕਰਕੇ ਬਹੁਤ ਪਾਰਟੀਆਂ ਜਿਹੜੀਆਂ ਉਹਨਾਂ ਦੀ ਪਾਰਟੀ ਦਾ ਸਾਥ ਛੱਡ ਗਈਆਂ ਨੇ। ਸੋ ਆਉਣ ਵਾਲੇ ਹੋ ਸਕਦਾ ਵਾ ਮਈ ਦੇ ਵਿੱਚ, ਕਿਉਂਕਿ ਪ੍ਰੈਜ਼ੀਡੈਂਟ ਮਰਸੇਲੋ ਨੇ ਵੀ ਕਹਿ ਦਿੱਤਾ ਵਾ ਜੇ ਅੱਜ ਦਿਨ ਮੰਗਲਵਾਰ ਨੂੰ ਜੋ ਪਾਰਲੀਮੈਂਟ ਦੇ ਵਿੱਚ ਵੋਟਾਂ ਹੋਣੀਆਂ ਸੀਗੀਆਂ, ਉਹਦੇ ਉਹਨਾਂ ਦੇ ਵਿੱਚ ਜੇਕਰ ਮੌਜੂਦਾ ਪ੍ਰਧਾਨ ਮੰਤਰੀ ਦੀ ਪਾਰਟੀ ਨੂੰ ਦੇ ਹੱਕ 'ਚ ਵੋਟਾਂ ਨਹੀਂ ਪੈਂਦੀਆਂ ਤਾਂ ਮਈ ਦੇ ਵਿੱਚ ਜਿਹੜੀਆਂ ਵੋਟਾਂ ਇਲੈਕਸ਼ਨ ਹੋਣਗੀਆਂ। ਸੋ ਉਸ ਮੰ ਪ੍ਰਧਾਨ ਮੰਤਰੀ ਦੇ ਹੱਕ ਦੇ ਵਿੱਚ ਅੱਜ ਸ਼ਾਮ ਤੱਕ ਜਿਹੜੀਆਂ ਵੋਟਾਂ ਹੋਣੀਆਂ ਸੀ, ਵੋਟਾਂ ਨਹੀਂ ਪਈਆਂ ਨੇ ਉਹਦੇ ਹੱਕ ਦੇ ਵਿੱਚ, ਉਹਦੇ ਵਿਰੋਧ 'ਚ ਵੋਟਾਂ ਗਈਆਂ ਨੇ, ਜਿਸ ਦੀ ਵਜ੍ਹਾ ਕਰਕੇ ਹੁਣ ਪੁਰਤਗਾਲ ਦੇ ਵਿੱਚ ਪ੍ਰਧਾਨ ਮੰਤਰੀ ਦੀ ਸੀਟ ਦੀਆਂ ਦੁਬਾਰਾ ਵੋਟਾਂ ਹੋਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਮਈ ਤੱਕ। ਮਈ ਦੇ ਵਿੱਚ ਜਿਹੜੀ ਸੰਭਾਵਨਾ ਪੂਰੀ ਆ, ਕਿਉਂਕਿ ਪੁਰਤਗਾਲ ਦੇ ਰਾਸ਼ਟਰਪਤੀ ਮਰਸੇਲੋ ਨੇ ਜਿਹੜਾ ਅੱਜ ਦੁਪਹਿਰ ਹੀ ਕਹਿ ਦਿੱਤਾ ਸੀਗਾ, ਜੇਕਰ ਹੱਕ ਦੇ ਵਿੱਚ ਵੋਟਾਂ ਨਹੀਂ ਪੈਂਦੀਆਂ ਤਾਂ ਮਈ ਦੇ ਵਿੱਚ ਜਿਹੜੀਆਂ ਵੋਟਾਂ ਪੈਣਗੀਆਂ। ਸੋ ਇਮੀਗ੍ਰੇਸ਼ਨ ਦੇ ਬਾਰੇ ਵੀ ਇਹ ਬਹੁਤ ਵੱਡੀ ਖਬਰ ਆ। ਸੋ ਇਹਦੇ ਨਤੀਜੇ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੀ ਪਾਰਟੀ ਜਿੱਤੂਗੀ, ਕੀ ਸਿਸਟਮ ਬਣੂਗਾ, ਕਿਸ ਤਰੀਕੇ ਨਾਲ ਕਿਹੜੀ ਪਾਰਟੀ ਅੱਗੇ ਜਾਊਗੀ ਲੋਕਾਂ ਦੇ ਵਿੱਚ, ਆਪਾਂ ਨਾਲ ਦੀ ਨਾਲ ਤੁਹਾਡੇ ਨਾਲ ਅਪਡਾ ਅਪਡੇਟ ਕਰਦੇ ਰਵਾਂਗੇ। ਅੱਜ ਦੀ ਅਪਡੇਟ ਇਹੀ ਹੈ ਕਿ ਪੁਰਤਗਾਲ ਦੇ ਵਿੱਚ ਮਈ ਦੇ ਵਿੱਚ ਹੁਣ ਦੁਬਾਰਾ ਪ੍ਰਧਾਨ ਮੰਤਰੀ ਦੀਆਂ ਵੋਟਾਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਸੋ ਪਾਰਟੀ ਜਿਹੜੀ ਸੋਸ਼ਲਿਸਟ ਆ, ਪੀ ਐਸ ਪਾਰਟੀ, ਜੋ ਕਿ ਇਮੀਗ੍ਰੈਂਟਾਂ ਦੇ ਹੱਕ ਦੀ ਪਾਰਟੀ ਆ, ਉਹਨਾਂ ਨੇ ਜਿਹੜੀ ਆਪਣੀ ਵੋਟ ਆ ਉਹ ਮੌਜੂਦਾ ਜਿਹੜਾ ਪ੍ਰਧਾਨ ਮੰਤਰੀ ਸੀਗਾ ਉਹਦੇ ਹੱਕ ਦੇ ਵਿੱਚ ਨਹੀਂ ਦਿੱਤੀ। ਰੱਬ ਰਾਖਾ ਦੋਸਤ।